ਬਾਈ ਉਹ ਖਜਾਲਾ ਆਮ ਬੰਦਾ ਨਹੀਂ ਹੈਗਾ। ਜਿਹੜੇ 52 ਕਵੀ ਦਸ਼ਮੇਸ਼ ਪਿਤਾ ਨੇ ਪਾਉਂਟਾ ਸਾਹਿਬ ਦੀ ਧਰਤੀ ਤੇ ਸਾਜੇ ਸੀ ਨਾ, ਉਹਨਾਂ 52 ਕਵੀਆਂ ਦੇ ਵਿੱਚੋਂ ਇੱਕ ਕਵੀ ਦੀ ਰੂਹ ਖਜਾਲਾ ਬਾਈ ਦੇ ਵਿੱਚ ਵੱਸਦੀ ਆ।
ਹੋ ਝਾੜੂ ਬੇਸ਼ਰਮਾਂ ਦਾ ਟੋਲਾ, ਜਿੱਤ ਕੇ ਹੋ ਗਏ ਅੰਨ੍ਹੇ ਬੋਲੇ। ਇਹਨਾਂ ਦਾ ਆਕਾ ਦਿੱਲੀ ਦਾ ਲਾਲਾ ਤੇ 92 ਉਹਦੀਆਂ ਭੇਡਾਂ। ਉਹ ਕਰੇ ਇਸ਼ਾਰਾ ਪੁਲਿਸ, ਪੰਜਾਬ 'ਚ ਖੇਡੇ ਖੂਨੀ ਖੇਡਾਂ। ਡਿਬਰੂਗੜ੍ਹ ਵੀ ਸਾਡੇ ਸਿਰ ਬਾਜੀ ਆ, ਮਾਝਾ ਬਦਲੇ 'ਚ ਫੁੱਲ ਹੀ ਹਿਸਾਬੀ ਆ। ਸਾਨੂੰ ਪਤਾ ਆ ਜਥੇਦਾਰ ਸੁੱਤੇ ਸਾਡੇ ਵੀ, ਤਾਈਓ CM ਸਿੱਖਾਂ ਦਾ ਸ਼ਰਾਬੀ ਆ। ਇਹਨਾਂ ਦੀ ਜੜ੍ਹ ਪੰਜਾਬ ਚੋਂ ਪੁੱਟੋ, ਹੁਣ ਜ਼ਿੰਮੇਵਾਰੀ ਚੁੱਕੋ।
ਜੁਰਤ, ਦਲੇਰੀ, ਹਿੰਮਤ, ਇਤਿਹਾਸ ਨੂੰ ਜੁਰਤ ਨਾਲ ਲਿਖਣਾ, ਬੋਲਣਾ, ਗਾਉਣਾ ਤੇ ਇੱਕ ਮਾਲਾ ਦੇ ਵਿੱਚ ਪਰੋਣਾ ਬਾਈ ਖਜਾਲਾ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਬਾਈ। ਦਲੇਰੀ ਦੇ ਨਾਲ ਕਿਸੇ ਗੱਲ ਨੂੰ ਐਡਾ ਹਿੱਕ ਠੋਕ ਕੇ ਬੋਲਣਾ, ਇਦਾਂ ਦੀ ਆਵਾਜ਼ ਦੇ ਮਾਲਕ ਬੰਦੇ ਆਮ ਨਹੀਂ ਹੋ ਸਕਦੇ। ਬਾਈ ਖਜਾਲਾ ਨੂੰ ਦੱਬ ਕੇ ਸਪੋਰਟ ਕਰੋ ਵੀਰਿਓ। ਸਿੱਖ ਕੌਮ ਨੂੰ ਇਹੋ ਜਿਹੇ ਯੋਧਿਆਂ ਦੀ, ਐਦਾਂ ਦੇ ਸੂਰਵੀਰਾਂ ਦੀ ਲੋੜ ਹੈ। ਐਦਾਂ ਦੇ ਬੰਦੇ ਆਮ ਨਹੀਂ ਹੋ ਸਕਦੇ। ਭਰਾ ਦੇ ਪੇਜ ਨੂੰ ਫੋਲੋ ਕਰ ਲਿਓ।